ਕਿੱਦਾਂ ਹੋਈ ਮਿੱਤਰ ਪਿਆਰਿਓ, ਬੱਦਲ ਆ ਗਿਆ ਤੇ ਆਪਾਂ ਚੱਲੇ ਆ ਮਾੜਾ ਜਿਹਾ ਪੈਦਲ ਯਾਤਰਾ ਕਰਕੇ ਆਉਂਦੇ, ਤੁਰ ਫਿਰ ਕੇ ਤੁਹਾਨੂੰ ਵੀ ਦਿਖਾਉਂਦੇ ਆ ਆਪਾਂ ਸਾਰਾ। ਤੇ ਅੱਜ ਉੱਦਾਂ ਜ਼ਿਆਦਾਤਰ ਆਰਾਮ ਹੀ ਕੀਤਾ ਆ। ਨਿਆਣੇ ਵੀ ਚਲੋ ਠੀਕ ਸੈੱਟ ਜਿਹਾ ਹੋ ਗਿਆ, ਮਾੜਾ ਮੋਟਾ ਥੱਕੇ ਹੀ ਜਾਂਦੇ ਆ ਬੰਦੇ ਨਿਆਣੇ, ਫਿਰ ਘੁੰਮਣ ਫਿਰਨ ਨਿਕਲੇ ਹੋਏ ਸਾਰੇ।
ਕੁੜੀਆਂ ਬਾਏ ਕਰਦੇ ਆ ਮੁੰਡੇ
ਜੈ ਵੀਰ ਨੂੰ ਬਾਏ ਕਰਦੀਆਂ ਕੁੜੀਆਂ ਬਈ, ਸ਼ਾਬਾਸ਼ ਜੈ ਵੀਰ। ਚਲੋ ਫੇ ਆਹ ਉਹਦੇ ਮੰਨਤ ਘੁੰਮਦੀ। ਮੰਨਤ ਕਿੱਦਾਂ, ਠੀਕ ਆ? ਹੈਲੋ।
ਹਾਈ ਮੰਨੇ।
ਮੰਨਤ ਦੇ ਘਰੇ ਭਰਾ ਆਇਆ ਨਿੱਕਾ ਜਿਹਾ।
ਬਾਏ।
New baby, congratulation.
ਹੂੰ
खिलाओ भाई को।
ਦੇਖੋ ਬੱਦਲ ਕਿੰਨਾ ਆ ਗਿਆ, ਬਿਜਲੀ ਲਸ਼ਕਦੀ ਪੂਰੀ।
ਬੱਦਲ ਗਰਜਦਾ ਆ।
ਸਾਈਡ ਨੂੰ ਹੋ।
ਮੋਰੇ ਖੜੇ। ਹੁਣ ਵੀ ਮੈਨੂੰ ਪਤਾ ਹੀ ਗੱਡੀ।
ਤੂੰ ਆ ਨਿਆਣਿਆਂ ਨੂੰ ਕਹੀ ਜਾ ਹੁਣ।
ਖਿਲਾ ਦੇ ਹੋ।
ਇੱਧਰ ਮਾੜੇ ਇੱਧਰ ਬਣਾਈ ਇੱਧਰ ਹੋ ਗਈ ਬਾਰਿਸ਼।
ਹੂੰ
ਇੱਕ ਡ੍ਰੌਪ ਡਿੱਗੀ ਗੱਡੀ।
ਕੈਸਲ ਆ ਗਿਆ।
ਇਹ ਤਾਂ ਯਾਦ ਹੈ ਜਦੋਂ ਆਪਾਂ ਇੱਥੇ ਪਹਿਲੀ ਵਾਰ ਆਏ ਸੀਗੇ, ਇੱਥੇ ਗੱਡੀ ਪਾਰਕ ਕੀਤੀ ਸੀ, ਜਦੋਂ ਇੱਥੇ ਸਮਾਨ ਲਿਆ ਸੀ।
ਹਾਂ, ਮੇਰੇ ਉਹ ਬੂਟੀ ਜਿਹੀ ਲੱਗ ਗਈ ਸੀ ਹੱਥ ਤੇ ਨਾ।
ਹਾਂ, ਮੈਂ ਤਾਂ ਧੱਕਾ ਜਿਹਾ ਵੱਜ ਗਿਆ ਸੀ।
ਆਹੋ ਆਹੋ,
ਮੰਮਾ ਲੈ ਦੀ।
ਕੀ
ਹਾਂ, ਆਈਸਕ੍ਰੀਮ ਲੈਣੀ ਆ।
ਲੈ ਲਈ, ਰੁਕ ਜਾ, ਵੇਟ ਤਾਂ ਕਰ ਲਾ, ਹੁਣ ਪਹੁੰਚ ਤਾਂ ਜਾਈਏ।
ਤੂੰ ਗਰੀਬ ਨਾ।
ਓਏ ਚੁੱਪ, ਲੜਿਆ ਨਾ ਕਰੋ।
ਲੈ।
ਠੰਡੀ ਹਵਾ ਚੱਲ ਪਈ। ਅਰਜਨ ਨੇ ਤਾਂ ਜੇਬਾਂ 'ਚ ਹੱਥ ਪਾ ਲਏ ਆ।
ਦੀ ਕਿੰਗ ਗਾਮਾ ਕਿੰਗ ਗਾਮਾ ਮੰਮਾ ਗੱਲ ਆਈਸਕ੍ਰੀਮ ਲੈਂਦੇ ਮੰਮਾ ਸੀ ਨਾਲੇ।
ਆ ਇਹ ਬੈਠ ਕੇ ਖਾਣ ਵਾਲਾ, ਆਪਾਂ ਬੈਠਾਂਗੇ ਪਹਿਲਾਂ, ਵਾਪਸ ਪਹਿਲਾਂ ਜਾਈਏ ਅੱਗੇ।
ਮੇਰੇ ਤੋਂ ਨੌ ਸਾਲ ਪੁਰਾਣੀ ਫੋਟੋ ਇੱਥੇ ਦੀ ਗੱਡੀ ਇੱਥੇ ਆਪਣੀ ਖੜੀ ਸੀ, ਨੌ ਸਾਲ ਪੁਰਾਣੀ ਫੋਟੋ ਆ ਉਹ ਜਿਹੜੀ ਮੈਂ ਪਾਉਂਦਾ ਹੁੰਦਾ ਕਈ ਵਾਰੀ।
ਇੱਥੇ ਆਪਾਂ ਅੱਗੇ ਫਸਟ ਟਾਈਮ ਗੱਡੀ ਪਾਰਕ ਕੀਤੀ ਸੀ ਨਾ।
ਹਾਂ, ਨੌ ਦਸ ਸਾਲ ਹੋ ਗਏ।
ਉੱਥੇ ਥੋੜੀ ਤਾਂ ਛੋਟੀ ਜਿਹੀ ਕੰਟੀਨ ਵੀ ਸੀ ਖਾਣ ਪੀਣ ਵਾਲੀ, ਹੁਣ ਤਾਂ ਮੇ ਵੀ ਚੱਕ ਹੋ ਗਈ, ਹੁਣ ਨਹੀਂ ਹੈਗੀ।
ਹੂੰ ਹੂੰ
ਇੱਕ ਤਾਂ ਨਾ ਵੀ ਗੱਡੀਆਂ ਕਦੀ ਆਉਂਦੀਆਂ।
ਇੱਥੇ ਦਾ ਵੈਦਰ ਬਹੁਤ ਸੋਹਣਾ ਆ। ਦਿਨੇ ਦੁਪਹਿਰ ਨੂੰ ਅੱਧੀਆਂ ਬਾਹਾਂ ਦੀ ਪਾ ਸਕਦੇ ਆ, ਅਤੇ ਜੇ ਮਨਾਲੀ ਤੋਂ ਥੋੜ੍ਹਾ ਜਿਹਾ ਉੱਪਰ ਨੂੰ ਚੱਲ ਜਾਈਏ, ਉੱਥੇ ਤਾਂ ਕੋਟੀ ਲਹਿੰਦੀ ਹੀ ਨਹੀਂ ਦਿਨੇ, ਜੈਕਟ ਜੂਕਟ ਪਾ ਕੇ ਰੱਖਣੀ ਪੈਂਦੀ ਹੈ। ਅਤੇ ਇੱਥੇ ਵਧੀਆ ਮੌਸਮ, ਸ਼ਾਮ ਅਤੇ ਸਵੇਰ ਨੂੰ ਜੈਕਟ ਪੈਂਦੀ ਆ ਬਸ।
ਕਿੰਨਾ ਵਧੀਆ ਵੈਦਰ ਹੈ, ਦੇਖੋ ਜੀ।
ਇੱਕ ਦਿਨ ਆਪਾਂ ਵੀ ਬਾਈਕ ਲਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਹਾਂਜੀ ਭਾਅ ਜੀ, ਕਿੱਦਾਂ ਫੇਰ? ਠੀਕ ਹੈ। ਉਹ ਨਦੀ ਆ ਸਾਹਮਣੇ ਮਨਾਲੀ ਵਾਲੀ ਆ, ਮੂਹਰੇ ਇਸ ਸਾਈਡ ਮਨਾਲੀ ਆ ਉਹ ਸਾਹਮਣੇ। ਆਪਾਂ ਨਗਰ 'ਚ ਆ ਇਸ ਟਾਈਮ। ਆਹ ਵੀ ਹੋਟਲ ਬਹੁਤ ਸੋਹਣਾ ਆ। ਇਹਦੇ ਵਿੱਚ ਪਿਛਲੀ ਵਾਰੀ ਆਏ ਸੀਗੇ, ਹੁਣ ਆਵਾਂਗੇ ਇੱਕ ਅੱਧੇ ਦਿਨ 'ਚ। ਆਪਾਂ ਬਹੁਤ ਉਚਾਈ ਤੋਂ ਉੱਪਰੋਂ ਉੱਧਰੋਂ ਆਏ ਆ ਅਤੇ ਤੁਰ ਕੇ ਉਹ ਥੱਲੇ ਹੋਟਲ ਆ ਇੱਕ, ਉੱਧਰ ਜਾ ਰਹੇ ਆ। ਆਹ ਪੰਗਾ ਪੈਂਦਾ ਇੱਥੇ, ਗੱਡੀਆਂ ਪਰੇ ਕਰਨੀਆਂ ਪੈਂਦੀਆਂ ਫਟਾਫਟ, ਚੜ੍ਹਾਈ ਚੜ੍ਹਨ ਵਾਲੇ ਨੂੰ ਪਹਿਲ ਦੇਣੀ ਪੈਂਦੀ ਹੈ।
ਆ ਗਈਆਂ ਦੋ ਗੱਡੀਆਂ। ਹੂੰ।
ਯਾਰ ਸੇ
ਨਦੀ ਮਨਾਲੀ ਵਾਲੀ ਬਿਲਕੁਲ ਲਾਗੇ ਆ ਆਪਣੇ ਇੱਥੋਂ, ਪਰ ਉਚਾਈ ਉਚਾਈ ਬਹੁਤ ਆ ਪਰ ਇੱਥੋਂ।
ਇੱਥੇ ਛੋਟੀ ਆਈ ਵੀ ਹੁੰਦਾ ਨਾ।
ਅਤੇ
ਨੇ ਇੱਥੇ ਦੂਰੋਂ।
ਇਸ ਸਾਈਡ ਕੁੱਲੂ ਪੈ ਜਾਂਦਾ, ਉਹ ਇੱਥੋਂ ਉੱਲੇ ਆ ਕੁੱਲੂ, ਮਨਾਲੀ ਇੱਧਰ ਆ, ਉਹ ਸਾਹਮਣੇ ਪੈ ਜਾਂਦਾ।
ਹੂੰ ਹੂੰ।
ਉਹ ਸਾਹਮਣੇ ਹੋਟਲ ਵਾਲਿਆਂ ਨਾਲ ਪਹਿਲਾਂ ਆਪਾਂ ਗੱਲ ਕੀਤੀ ਸੀ ਰੂਮ ਦੀ, ਫਿਰ ਸਾਨੂੰ ਜਿੱਥੇ ਪਹਿਲਾਂ ਅਸੀਂ ਆਈਦਾ ਉਹਨਾਂ ਦਾ ਫੋਨ ਆ ਗਿਆ ਸੀ, ਉਹ ਕਹਿੰਦੇ ਸਾਡੇ ਕੋਲ ਹੀ ਆਇਓ। ਆ ਜਾਣਾ ਵਿਲੇਜ ਆ ਜਿਹੜਾ, ਉਹਨੂੰ ਰਸਤਾ ਜਾਂਦਾ ਆਹ ਜਾਣਾ ਵਿਲੇਜ, ਆਪਾਂ ਜਾਣਾ ਇੱਕ ਅੱਧੇ ਦਿਨ 'ਚ, ਉੱਧਰ ਨੂੰ ਰਸਤਾ ਜਾਂਦਾ ਇਹ। ਅਤੇ ਵਾਟਰਫਾਲ ਹੈ ਉੱਥੇ ਬਹੁਤ ਵਧੀਆ, ਵਾਟਰਫਾਲ ਵੀ ਦਿਖਾਵਾਂਗੇ ਤੁਹਾਨੂੰ, ਬਹੁਤ ਟੋਪ ਦਾ ਵਾਟਰਫਾਲ। ਗਾਂ ਲੱਦੀ ਉਹ ਆ।
ਗਾਂ ਲੈ ਕੇ ਜਾਂਦੇ ਆ।
ਇੱਧਰ ਬਹੁਤ ਚੜ੍ਹਾਈ ਪੈਂਦੀ ਪਰ ਜਾਣਾ ਵਿਲੇਜ ਨੂੰ, ਜਾਣੀ ਬਾਰਾਂ ਕਿਲੋਮੀਟਰ ਚੜ੍ਹਾਈ ਚੜ੍ਹਾਈ ਆ ਬਸ। ਆ ਜਿੰਨੀ ਇੱਥੋਂ ਉਤਰਾਈ ਆ, ਉੱਦਾਂ ਹੀ ਚੜ੍ਹਾਈ ਮੂਹਰੇ ਸ਼ੁਰੂ ਹੋ ਜਾਂਦੀ ਇੱਥੇ ਮੋੜ ਤੋਂ। ਆਹ ਰਸਤਾ ਥੱਲੇ ਨੂੰ ਉਤਰ ਜਾਂਦਾ ਆ ਮਨਾਲੀ ਨੂੰ, ਫਿਰ ਨਿਕਲ ਜਾਂਦਾ ਸਿੱਧਾ।
ਸਾਈਡ ਤੇ ਰਿਓ।
ਵੈਦਰ ਬਹੁਤ ਜ਼ਿਆਦਾ ਸੋਹਣਾ ਹੋ ਗਿਆ ਹੁਣ, ਦੇਖੋ ਵੈਦਰ। ਠੰਡ ਲੱਗਣ ਲੱਗ ਪਈ ਹੁਣ, ਹੁਣ ਜੈਕਟਾਂ ਪਾਉਣੀਆਂ ਪੈਣੀਆਂ ਬਸ। ਸਵੇਰ ਨੂੰ ਗਿਆਰਾਂ ਕੁ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਪੰਜ ਕੁ ਵਜੇ ਤੱਕ ਜਾਣੀ ਸਹੀ ਰਹਿੰਦਾ ਮੌਸਮ, ਉਦੋਂ ਬਾਅਦ ਚੋਂ ਮੀਂਹ ਮੂੰਹ ਬਸ, ਜਾਂ ਉੱਦਾਂ ਠੰਡ ਹੋ ਜਾਂਦੀ ਹੈ ਕਾਫੀ। ਬਾਰਿਸ਼ ਹੋਣ ਲੱਗ ਪਈ ਆ, ਬੱਚੇ ਕਹਿੰਦੇ ਕੁਛ ਖਾਣਾ ਆ, ਇਹਨਾਂ ਨੂੰ ਕੁਛ ਖਿਲਾ ਦਈਏ ਮੋਮੋਸ ਵਗੈਰਾ। ਬਾਰਿਸ਼ ਜ਼ਿਆਦਾ ਹੋਣ ਲੱਗ ਪਈ, ਜਾਂ ਰੂਮ 'ਚ ਜਾਂਦੇ ਜਾਂ ਗੱਡੀ ਫਿਰ ਲਿਆਉਣੀ ਪੈਣੀ ਆ, ਗੱਡੀ ਰੂਮ ਕੋਲ ਖੜ੍ਹੀ ਹੈ।
ਮੋਮੋਸ ਕਹਿ ਦੋ ਜਾਂ ਤੈਂ ਉੱਥੇ ਆਹ ਦੇ ਸਾਹਮਣੇ।
ਜਦ ਤੱਕ ਤਾਂ ਮੈਂ ਜਦ ਤੱਕ ਤਾਂ ਜਦ ਤੱਕ ਤਾਂ ਮੈਂ ਆਈਸਕ੍ਰੀਮ
ਕਰਾ ਲਓ, ਕਰਾ ਲਓ, ਕਰਾ ਲਓ। ਮਸ਼ਹੂਰ ਹੈ ਇਹਨਾਂ ਦੇ ਬਹੁਤ, ਟਿਕਾਣੇ ਤੇ ਆ। ਬਾਰਿਸ਼ ਤੇਜ਼ ਹੋ ਗਈ ਆ ਅੱਗੇ ਨਾਲੋਂ। ਹੁਣ ਚੱਲਦੇ ਆ ਖਾ ਪੀ ਕੇ ਰੂਮ ਵੱਲ ਨੂੰ, ਫਿਰ ਤੁਹਾਨੂੰ ਮਨੀਕਰਨ ਸਾਹਿਬ ਲਿਜਾਣਾ ਕਿਸੇ ਟਾਈਮ ਤੇ ਰੋਹਤਾਂਗ, ਸ਼ੀਸ਼ੂ, ਸਾਰੇ ਪਾਸੇ ਜਾਵਾਂਗੇ। ਅਜੇ ਹੈਗੇ ਆ ਆਪਾਂ ਬਾਰਾਂ ਤੇਰਾਂ ਦਿਨ ਇੱਥੇ। ਫਰੂਟ ਵੀ ਲੈ ਲਓ, ਪਪੀਤਾ, ਉਹ ਆੜੂ, ਦੂਆ ਸੱਚ ਆਲੂ ਬੁਖਾਰੇ ਦੇ ਪਪੀਤਾ।